ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਕਸਬਾ ਗੋਨਿਆਣਾ ਦੇ ਵਿੱਚ ਬੀਤੀ ਰਾਤ ਮੰਡੀ ਦੇ ਅੰਦਰ ਦੁਕਾਨਾਂ ਦੇ ਸ਼ਟਰਾਂ ਦੀ ਅਣਪਛਾਤੇ ਲੋਕਾਂ ਦੇ ਵੱਲੋਂ ਕੀਤੀ ਗਈ ਭੰਨਤੋੜ। ਅੱਧਾ ਦਰਜਨ ਤੋਂ ਵੱਧ ਦੁਕਾਨਾਂ ਦੇ ਤੋੜੇ ਗਏ ਸ਼ਟਰ। ਨੁਕਸਾਨ ਦਾ ਹਜੇ ਨਹੀਂ ਲੱਗ ਸਕਿਆ ਕੁਝ ਵੀ ਪਤਾ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਦੁਕਾਨਾਂ ਦੇ ਸ਼ਟਰ ਟੋਚਨ ਕਰਕੇ ਤੋੜੇ ਗਏ ਹਨ। ਇਸ ਮਾਮਲੇ ਦੀ ਸੂਚਨਾ ਸੰਬੰਧਿਤ ਚੌਂਕੀ ਗੋਨਿਆਣਾ ਮੰਡੀ ਨੂੰ ਵੀ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਆਸ-ਪਾਸ ਦੇ ਸੀਸੀਟੀਵੀ ਕੈਮਰੇ ਆਦਿ ਖੰਗਾਲੇ ਜਾ ਰਹੇ ਹਨ। ਇਸ ਬਾਰੇ ਬੋਲਦਿਆਂ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੌਕਾ ਦੇਖਿਆ ਗਿਆ ਹੈ ਅਤੇ ਮੌਕੇ ਤੋਂ ਸੀਸੀਟੀਵੀ ਫੁਟੇਜ ਆਦਿ ਚੈੱਕ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਬਿਨਾਂ ਨੰਬਰੀ ਮੋਟਰਸਾਈਕਲ ਤੇ ਸਵਾਰ ਵਿਅਕਤੀ ਮੂੰਹ ਬੰਨ੍ਹ ਕੇ ਉਕਤ ਘਟਨਾ ਨੂੰ ਅੰਜਾਮ ਦੇਣ ਆਏ ਸਨ। ਇਸ ਬਾਬਤ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਵਾਰਦਾਤ ਨੂੰ ਸੁਲਝਾਇਆ ਜਾਵੇਗਾ।
ਸਾਨੂੰ ਜੀ ਸੁਬਾਹ ਸਵੇਰੇ 6 ਵਜੇ ਫੋਨ ਆਇਆ ਜੀ ਗੁਆਂਢੀਆਂ ਦਾ ਵੀ ਤੁਹਾਡਾ ਜਿਹੜਾ ਦੁਕਾਨ ਤੇ ਚੋਰੀ ਹੋ ਗਈ, ਸ਼ਟਰ ਤੋੜਿਆ ਪਿਆ।
ਠੀਕ ਹੈ ਜੀ।
ਅਸੀਂ ਜਾ ਕੇ ਦੇਖਿਆ, ਸ਼ਟਰ ਜਿਹੜਾ ਟੋਚਨ ਦੇ ਨਾਲ ਖਿੱਚਿਆ ਹੋਇਆ ਸੀਗਾ। ਹਜੇ ਨੁਕਸਾਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਕਿ ਸ਼ਟਰ ਅਸੀਂ ਖੁਲਵਾ ਕੇ ਦੇਖ ਰਹੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਵੀ ਜਾ ਕੇ ਆਏ ਹਾਂ। ਇੱਕ ਸਿਪਾਹੀ ਉਹਨਾਂ ਦਾ ਆਇਆ ਸੀ, ਉਹ ਫੋਟੋ ਵਗੈਰਾ ਖਿੱਚ ਕੇ ਲੈ ਗਿਆ, ਪਰ ਉਹਨਾਂ ਨੇ ਸਾਨੂੰ ਕੋਈ ਵਿਸ਼ਵਾਸ ਨਹੀਂ ਦਿਵਾਇਆ, ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੀ ਵਾਰਦਾਤ ਫੇਰ ਮੰਡੀ ਦੇ ਵਿੱਚ ਦੁਬਾਰਾ ਨਾ ਹੋਵੇ। ਜਿਹੜੇ ਨੁਕਸਾਨ ਹੋਇਆ ਉਹਨਾਂ ਦੀ ਪੂਰਤੀ ਕੀਤੀ ਜਾਵੇ, ਵੀ ਲੋਕਾਂ ਦੀ ਮਾਲ ਦੀ ਰੱਖਿਆ ਕੀਤੀ ਜਾਵੇ, ਇਹੀ ਸਾਡੀ ਬੇਨਤੀ ਹੈ ਜੀ।
ਕਿੰਨੀਆਂ ਦੁਕਾਨਾਂ ਦੇ ਨਾਲ?
ਇੱਥੇ ਲਗਭਗ 8 ਦੁਕਾਨਾਂ ਦੇ ਵਾਰਦਾਤ ਹੋਈਆਂ ਜੀ, ਜਿਨ੍ਹਾਂ ਦੇ ਸਾਰਿਆਂ ਦੇ ਸ਼ਟਰ ਟੋਚਨ ਪਾ ਕੇ ਖਿੱਚੇ ਹੋਏ ਆ। ਨੁਕਸਾਨ ਦਾ ਹਜੇ ਕੋਈ ਜਾਇਜ਼ਾ ਨਹੀਂ ਹੋ ਸਕਿਆ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ। ਇਹ ਦੁਕਾਨਾਂ ਸਵੇਰੇ ਖੁੱਲਣਗੀਆਂ, ਫੇਰ ਪਤਾ ਲੱਗੂਗਾ ਜੀ ਇਹਨਾਂ ਦਾ।
ਠੀਕ ਹੈ।
ਰਾਤ ਕਰੀਬ 4:45 ਵਜੇ ਇੱਥੇ ਚਾਰ ਪੰਜ ਦੁਕਾਨਾਂ ਦੇ ਸ਼ਟਰ ਟੁੱਟਿਆ ਜਿਹੜਾ ਹੈਗਾ, ਜਿਨ੍ਹਾਂ ਬਾਰੇ ਮੈਂ ਪੜਤਾਲ ਕੀਤੀ ਹੈ, ਕੈਮਰੇ, ਸੀਸੀਟੀ ਕੈਮਰੇ ਦੇਖ ਰਹੇ ਹਾਂ ਅਸੀਂ। ਇਹਨਾਂ 'ਚ ਤਿੰਨ ਮੋਟਰਸਾਈਕਲ ਤੇ ਮੁੰਡੇ ਦਿਖਾਈ ਤਾਂ ਦਿਸਦੇ ਆ, ਪਰ ਉਹਨਾਂ ਦੇ ਮੂੰਹ ਬੰਨੇ ਤੇ ਮੋਟਰਸਾਈਕਲ ਦੇ ਨੰਬਰ ਨਹੀਂ ਹੈਗਾ, ਪਤਾ ਨਹੀਂ ਲੱਗ ਰਿਹਾ। ਫਿਰ ਵੀ ਸਾਡੇ ਵੱਲੋਂ ਬਹੁਤ ਕੋਸ਼ਿਸ਼ ਜਾਰੀ ਹੈ ਵੀ ਇਹ ਜਿਹੜੀ ਹੈਗੀ ਹੈ ਟਰੇਸ ਕੀਤੀ ਜਾਵੇ, ਚੋਰੀਆਂ ਜਿਹੜੀਆਂ ਵੀ ਹੋਈਆਂ, ਸ਼ਟਰ ਟੁੱਟੇ ਜਾਂ ਕਿਹਨਾਂ ਨੇ ਤੋੜੇ। ਇੱਕ ਮੈਂ ਦੁਕਾਨਦਾਰਾਂ ਨੂੰ ਵੀ ਇਸ ਗੱਲ ਦੀ ਅਪੀਲ ਕਰਦਾ ਹਾਂ ਵੀ ਘੱਟੋ ਘੱਟ ਇੱਕ ਚੌਂਕੀਦਾਰ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜਿਹੜੀ ਹੈਗੀਆਂ ਚੋਰੀਆਂ ਟਰੇਸ ਕਰਨ ਵਾਸਤੇ ਪੁਲਿਸ ਦੀ ਤੇ ਪਬਲਿਕ ਦੀ ਮੇਲ ਜੋਲ ਹੋਊਗਾ ਤਾਂ ਫੇਰ ਹੀ ਇਹ ਗੱਲ ਹੋਣੀ ਹੈ।
ਟ੍ਰੇਸ ਹੋ ਸਕਦਾ ਜਿਹੜਾ ਮੈਟਰ ਹੈਗਾ। ਫਿਰ ਇਹ ਚਾਰ ਪੰਜ ਦੁਕਾਨਾਂ ਦੇ ਸ਼ਟਰ ਟੁੱਟੇ ਆ, ਪਰੰਤੂ ਕੋਈ ਚੋਰੀ ਖਾਸ ਨਹੀਂ ਹੋਈ, ਸ਼ਟਰ ਜ਼ਰੂਰ ਤੋੜੇ ਗਏ।
ਕਿੰਨੇ ਕੁ ਜਿਹੜੀਆਂ ਦੁਕਾਨਾਂ ਨੇ ਉਹਨਾਂ? ਕਿਉਂਕਿ ਦੁਕਾਨਦਾਰਾਂ ਦਾ ਕਹਿਣਾ ਕਿ 8 ਤੋਂ 9 ਦੁਕਾਨਾਂ ਜਾਂ ਇਸ ਤਰ੍ਹਾਂ ਦੀ ਕੋਈ।
ਪੰਜ ਛੇ ਕੁ ਦੁਕਾਨਾਂ ਮੇਰੇ ਧਿਆਨ ਚ ਆਈਆਂ ਜਿੱਥੇ ਮੈਂ ਦੇਖ ਕੇ ਆਇਆ ਗਾ।
ਜੀ।
ਛੇ ਦੁਕਾਨਾਂ ਤੇ ਮੈਂ ਮੌਕਾ ਦੇਖ ਕੇ ਆਇਆ, ਸ਼ਟਰ ਟੁੱਟਿਆ। ਇੱਕ ਤਾਂ ਸਾਹਮਣੇ ਹੀ ਹੈ, ਮੈਂ ਦੇਖ ਕੇ ਆਇਆ, ਉਹਨਾਂ ਦੇ ਸ਼ਟਰ ਟੁੱਟਿਆ, ਪਰੰਤੂ ਚੋਰੀ ਕੋਈ ਨਹੀਂ ਹੋਈ।
ਇਸ ਤੋਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਨਹੀਂ, ਪਹਿਲਾਂ ਕਦੇ ਨਹੀਂ ਹੋਇਆ।
ਪਹਿਲੀ ਵਾਰੀ ਇਸ ਤਰ੍ਹਾਂ।
ਪਹਿਲਾਂ ਕਦੇ ਨਹੀਂ ਹੋਇਆ। ਮੋਟਰਸਾਈਕਲ ਵਗੈਰਾ ਕਦੇ ਕੋਈ ਹੋ ਜਾਂਦਾ ਹੈ, ਉਹ ਤਾਂ ਚਲੋ ਨਾਰਮਲ ਹੈਗਾ, ਪਰੰਤੂ ਦੁਕਾਨਾਂ ਤੇ ਇਸ ਤਰ੍ਹਾਂ ਕਦੇ ਲਗਾਤਾਰ ਸ਼ਟਰ ਨਹੀਂ ਤੋੜੇ ਗਏ ਪਹਿਲਾਂ ਕਦੇ।
ਤੁਹਾਡੇ ਵੱਲੋਂ ਵੀ ਰਾਤ ਨੂੰ ਫਿਰ ਸੁਰੱਖਿਆ ਜਿਹੜੀ ਵਧਾਈ ਜਾਏਗੀ ਇਸ ਮਾਮਲੇ ਨੂੰ?
ਹਾਂਜੀ, ਸਾਡੀ ਜਿਹੜੀ ਹੈ ਰਾਤ ਨੂੰ PCR ਬਕਾਇਦਾ ਪਹਿਲਾਂ ਵੀ ਚੱਲਦੀ ਹੈ, ਹੁਣ ਥੋੜ੍ਹਾ ਜਿਹਾ ਵਿਸਾਖੀ ਡਿਊਟੀ ਕਰਕੇ ਬਿਜੀ ਸੀ, ਫਿਰ ਵੀ ਅੱਜ ਤੋਂ ਫਿਰ ਦੁਬਾਰਾ ਅਸੀਂ ਜਿਹੜੀ ਹੈਗੀ ਆ ਰਾਤ ਨੂੰ ਗਸ਼ਤਾਂ ਜਾਰੀ ਕਰਤੀ।